ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਕਾਂਗਰਸ ਦੇ ਉਮੀਦਵਾਰ ਵੱਜੋਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਟਿਕਟ ਦਾ ਐਲਾਨ ਕੀਤਾ ਗਿਆ। ਜਦ ਤੋਂ ਬਾਅਦ ਕਾਂਗਰਸ ਦੇ ਵਰਕਰਾਂ ਵੱਲੋਂ ਆਤੀਸ਼ਬਾਜੀ ਅਤੇ ਲੱਡੂ ਵੰਡ ਕੇ ਖੁਸ਼ੀ ਦਾ اظہار ਕੀਤਾ ਗਿਆ। ਇਸ ਮੌਕੇ ਬੋਲਦੇ ਜ਼ਿਲ੍ਹਾ ਪਰਿਸ਼ਦ ਦੇ ਸਾਬਕਾ ਚੇਅਰਮੈਨ ਰਜਿੰਦਰ ਪੱਪੂ ਨੇ ਕਿਹਾ ਕਿ ਉਹਨਾਂ ਧੰਨਵਾਦ ਕਰਦੇ ਹੋਏ ਹਾਈ ਕਮਾਂਡ ਦਾ ਜਿਨ੍ਹਾਂ ਸੁਖਜਿੰਦਰ ਰੰਧਾਵਾ ਨੂੰ ਟਿਕਟ ਦੇ ਕੇ ਭੇਜਿਆ। ਰੰਧਾਵਾ ਵੱਡੇ ਕਾਂਗਰਸੀਆਂ ਤੇ ਹਲਕੇ ਵਿੱਚ ਚੰਗਾ ਰਸੂਖ ਵੀ ਰੱਖਦੇ ਹਨ ਤੇ ਇਹ ਰੰਧਾਵਾ ਦੀ ਜਿੱਤ ਯਕੀਨੀ ਹੈ। ਮਾੜਾ ਮਾੜਾ ਮੈਨੂੰ ਇਹ ਸਿੱਖ ਗਿਆ ਬੜਾ ਉੱਚਾ ਆਇਆ ਕਿ ਉਹ ਬੁਝਾਉਂਗਾ ਵਧਾਈਆਂ ਇਹਨਾਂ ਸਾਰੇ ਕੋਈ ਨੋਟੇ ਦੀ ਕੱਲਾ ਹੀ ਤੈਨੂੰ ساری ਜੇਡ ਹੋ ਗਈ ਹੈ ਇਹਦਾ ਬੋਲਣਾ ਚਾਹੀਦਾ

ਆਜੂ ਭਾਜੀ ਆਜੋ ਬਾਕੀਆਂ ਨੂੰ ਕਰ ਲਾਸ਼ ਬਾਈ ਤੋਂ ਬੜਾ ਹੋਏ ਉਹ ਵੀ ਅਧਿਕਾਰੀਆਂ ਆ ਗਏ ਪੀਟੂਮੇ ਉਹ ਵੀ ਸੋਹਣੂ ਆਮ ਖੇਤਰ ਦਾ ਹਵਾ ਉਹਨਾਂ ਨੂੰ ਟਿਕਟ ਮਿਲ ਗਈ ਇਸ ਸਮੇਂ ਅਸੀਂ ਦਿਲ ਦੀਆਂ ਗੱਲਾਂ ਤੋਂ ਖੜਗੇ ਸਾਹਿਬ ਦੇ ਸੋਨੀਆ ਜੀ ਦੇ ਰਾਹੁਲ ਜੀ ਦੇ ਪ੍ਰਿੰਕਾ ਜੀ ਦੇ ਤਹਿਤੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਕਿ ਇੱਕ ਟਕਸਾਲੀ ਪਰਿਵਾਰ ਨੂੰ ਵੱਡੇ ਪੱਧਰ 'ਵਾਂ ਸਾਹਿਬ ਵੀ ਸ਼ੁਰੂ ਤੋਂ ਕਾਂਗਰਸ ਚ ਰਹੇ ਦੇ ਟਕਸਾਲੀ ਤੇ ਢਾਲੇਦਾਰ ਕਾਂਗਰਸੀ ਇਹ ਵੀ ਟਕਸਾਲੀ ਕਾਂਗਰਸੀ ਨੇ ਇਹਨਾਂ ਨੂੰ ਜਿਹੜੇ ਟਿਕਟ ਦੇ ਕੇ ਨਵਾਜਿਆ ਹੈ ਅਸੀਂ ਸਾਰੇ ਹਲਕਾ ਗਰਦਾਸਪੁਰ ਦੇ ਨਿਵਾਸੀ ਇਹਨਾਂ ਦੇ ਤਹਿਤ ਦਿਲੋਂ ਧੰਨਵਾਦੀ ਹਾਂ ਕਿ ਐਡੇ ਇਮਾਨਦਾਰ ਤੇ ਨੇਕ ਖਾਨ ਨੂੰ ਜਿਹੜਾ ਵਾ ਕਾਂਗਰਸ ਦੇ ਟਿਕਟ ਤੇ ਚੱਲਵਾਇਆ ਤੇ ਸਾਨੂੰ ਆਸ ਆ ਕਿ ਬਹੁਤ ਵੱਡੀ ਲੀਡ ਨਾਲ ਇਹ ਜਿੱਤ ਕੇ ਇਹ ਸੀਟ ਜਿਹੜੀ ਆ ਕਾਂਗਰਸ ਦੀ ਚੋਰੀ ਪਾਉਂਗੇ ਸਰ ਜੀ ਸਭ ਕੀ ਤੁਹਾਨੂੰ ਬਹੁਤ ਮੁਕਾਬਲਾ ਕਿਦਾਂ ਹੋਏਗਾ ਚੋਕਾ ਦਾ ਮੁਕਾਬਲਾ ਬ ਚੋਹ ਤਰਫਾ ਮੁਕਾਬਲਾ ਹਾਂਜੀ ਇਹ ਦੇਖੋ ਜੀ ਕਾਂਗਰਸ ਤੇ ਦੂਜੀ ਆਪਣਾ ਬੀਜੇਪੀ ਤੇ ਕਾਲੀਦਾ ਲਿਆ ਉਹ ਐਰ ਕਾਂ ਦਫਾੜਿਆ ਅੱਗੇ ਇਕੱਠੇ ਹੁੰਦੇ ਸੀ ਤਾਂ ਕੁਝ ਨਾ ਕੋਈ ਮੁਕਾਬਲਾ ਦਿੰਦੇ ਸੀ ਹੁਣ ਜਿਹੜਾ ਲੋਕਾਂ ਦਾ ਵਿਸ਼ਵਾਸ ਆ ਉਹ ਆਮ ਆਦਮੀ ਪਾਰਟੀ ਤੋਂ ਉੱਠ ਚੁੱਕਾ ਵਾ ਉਹ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ ਤੁਸੀਂ ਸਾਰਾ ਵੇਖਿਆ ਹੀ ਐ ਤੇ ਇਹ ਕਾਂਗਰਸ ਪਾਰਟੀ ਆ ਜਿਹਦੀ ਆ ਵੇਲੇ ਹਵਾ ਦਿਨੋਂ ਦਿਨ ਵਧਦੀ ਆ ਤੇ ਪੰਜਾਬ ਚ ਕਾਂਗਰਸ ਦਾ ਹੀ ਜ਼ਿਆਦਾ ਜੋਰ ਆ ਮੈਨੂੰ ਐਸਾ ਕਿ ਵੱਧ ਤੋਂ ਵੱਧ ਜਿਸ ਤਰ੍ਹਾਂ ਦੂਸਰੇ ਦੇ ਕੰਮ ਵਿੱਚ ਝੂੜੀ ਮਾਰੀ ਜਾਂਦੇ ਨੇ ਜੀ 13 0 13 0 ਸਾਨੂੰ ਆਸ ਆ ਵੀ ਕਾਂਗਰਸ 13 ਦੀ 13 ਸੀਟਾਂ ਪੰਜਾਬ ਤੋਂ ਜਿੱਤ ਕੇ ਜਾਊਗੀ ਤੇ ਉੱਪਰ ਵੀ ਆਸ ਆ ਵੀ ਕਾਂਗਰਸ ਜਿਹੜੀ ਆ ਜਿਸ ਤਰ੍ਹਾਂ ਦਿਨੋ ਦਿਨ ਇਹ ਵੱਧਦੀ ਜਾ ਰਹੀ ਆ ਭਾਈ ਜੀ ਵਧਣ ਲਈ ਹੈ ਇਹ ਸਰਕਾਰ ਬਣਾਉਣੀ ਸੰਜੀਵ ਕਿ ਲੱਗਦਾ ਜੀ ਜੋ ਅੱਜ ਰੰਧਾਵਾ ਸਿੰਘ ਰੰਧਾਵਾ ਦੇ ਟਿਕਟ ਮੈਨ ਉਸੋ ਵੀ ਜੀ ਖਲਾਸ ਹੈ ਅੱਜ ਤੇ ਬਹੁਤ ਮੁਬਾਰਕ ਵਾਲੀ ਘੜੀ ਆ ਕਿ ਰੰਧਾਵਾ ਸਾਹਿਬ ਨੂੰ ਟਿਕਟ ਮਿਲਣਾ ਵਰਕਰਾਂ ਚ ਇਨਾ ਉਤਸ਼ਾਹ ਹੈ ਕਿ ਬਟਾਲੇ ਦੇ ਵਰਕਰ ਤੁਸੀਂ ਵੇਖਣ ਦਿਓ ਕਿਦਾਂ ਹਜੂਮ ਬਣ ਕੇ ਅੱਜ ਇਕੱਠੇ ਹੋ ਗਏ ਨੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਰੰਧਾਵਾ ਸਾਹਿਬ ਇੱਕ ਧਾਕੜ ਲੀਡਰ ਨੇ ਤੇ ਉਹਨਾਂ ਦੇ ਨਾਲ ਜਿਹੜੀ ਇੱਥੇ ਸਾਡੀ ਧੜੇਬੰਦੀ ਹੈ ਖਤਮ ਹੋ ਕੇ ਇਕਜੁੱਟ ਹੋ ਕੇ ਕਾਂਗਰਸੀ ਵਰਕ ਕਰਨਗੇ ਤੇ ਇਹ ਸੀਟ ਜਿੱਤ ਕੇ ਰਾਹੁਲ ਗਾਂਧੀ ਉੱਤੇ ਹਰਾਈ ਕਮੰਡ ਦੀ ਝੋਲੀ ਚ ਪਾਈ ਜਾਏਗੀ ਨਹੀਂ ਲੱਗਦਾ ਕਿ ਤੁਸੀਂ ਦੇਖੇ ਨਾ ਹੋਊਗਾ ਲੋਕ ਕੈਂਡੀਡੇਟ ਮੰਗਦੇ ਸਾਰੇ ਕੈਂਡੀਡੇਟ ਲੋਕਲ ਹੋਗੇ ਮੁਕਾਬਲਾ ਕਿਹਦੇ ਦਾ ਨਹੀਂ ਲੋਕਲ ਤੇ ਚਲੋ ਸਾਰੇ ਹੀ ਨੇ ਪਰ ਉਹ ਬੰਦਾ ਜਿਹੜਾ ਇੱਕ ਉੱਚੀਆਂ ਪੋਜੀਸ਼ਨਾਂ ਤੇ ਰਿਹਾ ਤੇ ਆਪਣੀ ਜਨਤਾ 'ਚ ਵਿਚਰਦਾ ਰਿਹਾ ਇਹ ਡਿਪਟੀ ਸੀਐਮ ਵੀ ਰਹੇ ਨੇ ਤਦ ਵੀ ਇਹ ਆਮ ਬੰਦਿਆਂ ਵਾਂਗ ਲੋਕਾਂ 'ਚ ਵਿਚਰਦੇ ਰਹੇ ਨੇ ਲੋਕਾਂ ਦੇ ਕੰਮ ਕਰਾਉਂਦੇ ਰਹੇ ਨੇ ਹਜ਼ਾਰਾਂ ਪਰਿਵਾਰ ਨੇ ਸਾਡੇ ਨੇੜੇ ਤੇਰੇ ਜਿਨ੍ਹਾਂ ਨੇ ਇਹ ਦੇ ਰੰਧਾਵਾ ਸਾਹਿਬ ਕੋਲੋਂ ਫਾਇਦੇ ਲਏ ਨੇ ਤੇ ਰੰਧਾਵਾ ਸਾਹਿਬ ਉਹਨਾਂ ਨੇ ਦੁੱਖ ਸੁੱਖ 'ਚ ਹਰ ਵੇਲੇ ਕੰਮ ਆਇਆ। ਮੁੱਦਾ ਸਾਡਾ ਤੇ ਇਹੀ ਹੈ ਕਿ ਲੋਕਲ ਕੈਂਡੀਡੇਟ ਆ ਧਾਕੜ ਲੀਡਰ ਹੈ ਤੇ ਵਿਕਾਸ ਸਾਡੀ ਜਿਹੜੀ ਇੰਡਸਟਰੀ ਦੀ ਆਵਾਜ਼ ਆ ਸਾਡੇ ਜਿਹੜੇ ਸ਼ਹਿਰ ਦੀ ਆਵਾਜ਼ ਆ ਸਾਡੇ ਜਿਹੜੇ ਜ਼ਿਲ੍ਹੇ ਦੀ ਆਵਾਜ਼ ਆ ਇਹ ਹਾਈ ਕਮਾਂਡ ਦੇ ਕੁੱਤੇ ਜਾ ਇਹ ਲੋਕ ਸਭਾ 'ਚ ਉੱਤੇ ਜਾ ਕੇ ਬੋਲਣ ਤੇ ਧਾਕੜ ਲੀਡਰ ਹੈ ਬੋਲ ਸਕਦੇ ਨੇ। इंडिया क्राइम न्यूज जुलम के खिलाफ जंग आप देख रहे हैं इंडिया क्राइम न्यूज